ਹਾਂਜੀ ਮੈਡਮ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਬਸ ਵਧੀਆ, ਤੁਸੀਂ ਦੱਸੋ, ਤੁਸੀਂ ਕਿਵੇਂ ਹੋ?
ਬਸ ਠੀਕ ਹੈ। ਤੇ ਅੱਜ ਮੈਂ ਤੁਹਾਡੀ ਗ- ਘਰ ਦੇ ਅੱਗੇ ਹੋਰਨ ਮਾਰੀ ਗਿਆ ਸੀ, ਤੁਸੀਂ ਆਏ ਨਹੀਂ ਬਾਹਰ।
ਅੱਛਾ, ਹੋਰਨ ਦੇ ਕੇ ਗਏ ਸੀਗੇ ਤੁਸੀਂ?
ਹੋਰਨ ਦਿੱਤਾ ਹੀ ਸੀ ਮੈਂ ਤਾਂ।
ਅੱਛਾ, ਠੀਕ ਹੈ।
ਹਮ,
ਤਾਂ ਮੈਂ ਭੇਜਿਆ ਤਾਂ ਸੀਗਾ ਮੇਰੇ ਡੈਡੀ ਜੀ ਨੂੰ ਵੀ, ਕਿਹਾ ਉਹ ਵੀ ਅੱਜ ਨਹੀਂ ਜਾਂਦੇ ਮੈਡਮ।
ਹਮ, ਮੈਂ ਪਤਾ ਕਿੰਨਾ ਮਿਸ ਕਰਦਾ ਤੁਹਾਨੂੰ। ਤੁਸੀਂ ਤਾਂ ਕਹਿ ਦਿੰਦੇ ਹੋ ਨਹੀਂ ਜਾਂਦੇ, ਨਹੀਂ ਜਾਂਦੇ, ਮੈਨੂੰ ਜੀ ਨਹੀਂ ਲੱਗਦਾ ਸਾਰਾ ਦਿਨ ਉੱਥੇ।
ਅਜੇ ਅੱਜ ਤਬੀਅਤ ਖਰਾਬ ਸੀ ਨਾ ਥੋੜ੍ਹੀ ਜਿਹੀ, ਸਰ ਦਰਦ ਸੀਗਾ, ਤਾਂ ਕਰਕੇ ਕੋਲਡ ਹੋਇਆ ਪਿਆ, ਕਫ ਹੋਇਆ ਪਿਆ, ਤਾਂ ਕਰਕੇ।
ਅੱਛਾ, ਤੇ ਦਵਾਈ ਦਵੂਈ ਲੈ ਲੈਂਦੇ, ਤੁਹਾਨੂੰ ਦਵਾ ਦਿੰਦੇ ਦਵਾਈ ਦਵਾਈ ਐਵੇਂ ਕਿਉਂ?
ਦਵਾਈ ਤਾਂ ਮੈਨੂੰ ਰਿਐਕਸ਼ਨ ਕਰਦੀ ਹੈ ਨਾ।
ਕੀ ਚੀਜ਼ ਰਿਐਕਸ਼ਨ ਨਹੀਂ ਕਰਦੀ ਤੁਹਾਨੂੰ, ਪਹਿਲੇ ਇਹ ਤਾਂ ਦੱਸੋ।
ਹਮ, ਗੋਪਾਲ ਜੀ, ਸਾਨੂੰ ਮੈਡੀਸਿਨ ਰਿਐਕਸ਼ਨ ਕਰਦੀ ਹੈਗੀ, ਹੋਰ ਤਾਂ ਕੀ ਚੀਜ਼ ਰਿਐਕਸ਼ਨ ਕਰਨੀ ਹੈ। ਤੇ ਕਾੜਾ ਕੂੜਾ ਬਣਾ ਕੇ ਪੀਤਾ ਗਾ।
ਹੂੰ ਹੂੰ ਤੇ ਟੂਰ ਤੇ ਜਾਓਗੇ ਐਤਕੀ? ਤੁਹਾਡੇ ਸਕੂਲ ਦਾ ਟੂਰ ਹੈਗਾ, ਤੁਸੀਂ ਜਾਣਾ ਨਾ?
ਹਮ ਹੈਲਥ ਨੇ ਅਲਾਉ ਕੀਤਾ ਤੇ ਜਾਵਾਂਗੇ।
ਹੈਲਥ ਨੇ ਕੀ ਲਾਊ ਕੀਤਾ ਤਾਂ ਜਾਣਾ ਤਾਂ ਜਾਣਾ ਹੀ ਹੈਗਾ। ਮੈਂ ਜਾ ਰਿਹਾ ਟੂਰ ਤੇ ਨਾਲ, ਪਤਾ ਨਾ ਤੁਹਾਨੂੰ।
ਉਹ ਤਾਂ ਮੈਨੂੰ ਪਤਾ ਹੈ, ਹੁਣ ਤਾਂ ਮੇਨ ਰਸਤੇ ਹੈ ਨਾ, ਤੁਸੀਂ ਤਾਂ ਹੈਡ ਆਫ ਹੋ, ਤਾਂ ਕਰਕੇ।
ਹੂੰ, ਤੇ ਆਪਾਂ ਐਤਕੀ ਪਤਾ ਉੱਥੋਂ ਦਾ ਕਸੌਲੀ ਦਾ ਬਣਾ ਰਹੇ ਟੂਰ ਇਹ।
ਹਾਂ ਹਾਂ ਨਹੀਂ, ਉਹ ਤਾਂ ਡਿਸਕਸ ਹੋ ਗਿਆ ਸੀ ਸਾਰਾ, ਮੀਟਿੰਗ 'ਚ ਦੱਸਤਾ ਸੀਗਾ।
ਹੂੰ
ਬਸ ਤੁਸੀਂ ਦੁਆ ਕਰੋ ਵੀ ਮੈਂ ਠੀਕ ਹੋ ਜਾਂ ਥੋੜ੍ਹੀ ਜਿਹੀ।
ਤੇ ਮੈਂ ਕਿਹਾ ਪੂਨਮ ਮੈਡਮ ਨਾਲ ਜਾਣਗੇ ਤਾਂ ਮੈਂ ਜਾਊਂਗਾ। ਉਹਨਾਂ ਨੂੰ ਤਾਂ ਨਹੀਂ ਕਿਹਾ ਮੈਂ ਸਰ ਨੂੰ ਤਾਂ।
ਅੱਛਾ ਅੱਛਾ, ਸਰ ਨੂੰ ਤਾਂ ਨਹੀਂ ਕਹਿ ਤਾ ਤੁਸੀਂ ਕਿਤੇ?
ਮੈਂ ਮੈਂ ਸਰ ਨੂੰ ਕਿਉਂ ਕਹੂੰਗਾ, ਪਾਗਲ ਹੈ ਤੂੰ, ਦੱਸ ਐਵੇਂ ਕਰੀ ਜਾਂਦੀ ਹੈ। ਮੈਂ ਸੋਚ ਰਿਹਾ ਸੀ ਵੀ ਜੇ ਆਪਾਂ ਉੱਥੇ ਟੂਰ ਤੇ ਜਾਵਾਂਗੇ ਤਾਂ ਉੱਥੇ।
ਅੱਛਾ, ਹੋਰ ਡਰਾਈਵਰ ਮਹਿਕਮੇ ਨੂੰ ਕਿਹਾ ਸੀ ਆਪਣੇ ਨੇ?
ਕਿਉਂ ਕਹੂੰਗਾ ਡਰਾਈਵਰ ਮੈਂ ਕਿ ਮੈਨੂੰ ਮੈਂ ਦੱਸ ਤੂੰ ਐਵੇਂ ਪਾਗਲ ਕਰਦੇ ਆ ਦੱਸ।
ਹਮ, ਕਿ ਉਹ ਜੈਂਟਸ ਸਟਾਫ 'ਚ ਕਹਿ ਤਾ?
ਕਿਸੇ ਨੂੰ ਕੁਛ ਨਹੀਂ ਕਿਹਾ ਮੇਰੀ ਜਾਨ, ਮੈਂ ਕੋਈ ਦੱਸ ਸਕਦਾ ਕਿਸੇ ਨੂੰ? ਦੱਸ, ਗੱਲ ਜੋ ਤੇਰੀ ਮੇਰੀ ਹੈ, ਕੁਛ ਹੋਰ ਕੋਲ ਕਿਵੇਂ ਜਾਊਗੀ ਦੱਸ।
ਹਾਂ, ਤੇਰੀ ਮੇਰੀ 'ਚ ਹੀ ਰੱਖਣੀ ਹੈ ਗੱਲ ਵੀ।
ਹੂੰ ਤੇ ਐਤਕੀ ਕਸੌਲੀ ਦਾ ਫਿਰ ਬਣਾ ਲਿਓ ਪ੍ਰੋਗਰਾਮ।
ਹੂੰ ਹੂੰ ਜ਼ਰੂਰ।
ਪਿਛਲੀ ਵਾਰ ਜਿਵੇਂ ਬਣਾ, ਪਿਛਲੀ ਵਾਰ ਪਤਾ ਕਿੰਨਾ ਆਪਾਂ
ਅਰੇ ਮੈਂ ਤੈਨੂੰ ਕਹਿ ਰਹੀ ਹਾਂ ਨਾ, ਮੈਂ ਜਾਊਂਗੀ, ਜ਼ਰੂਰ ਜਾਊਂਗੀ। ਮੈਂ ਬਹੁਤ ਮਿਸ ਕਰ ਰਹੀ ਹਾਂ ਓਟੀਆਂ ਨੂੰ, ਪਲਾਂ ਨੂੰ। ਬਸ ਹੈਲਥ ਥੋੜ੍ਹੀ ਜਿਹੀ ਠੀਕ ਹੋ ਜੀ ਨਾ ਮੇਰੀ, ਤੁਹਾਨੂੰ ਤਾਂ ਜਮੀ ਟੈਨਸ਼ਨ ਮੇਰੀ।
ਹੈਲਥ ਠੀਕ ਹੋ ਚੁੱਕੀ ਹੈ, ਹਜੇ ਤਾਂ ਹਫ਼ਤਾ ਪਿਆ ਮੈਡਮ ਹਜੇ, ਐਵੇਂ ਤੁਸੀਂ ਕਿਉਂ ਕਰੀ ਜਾਂਦੇ ਹੋ ਦੱਸ।
ਤੁਸੀਂ ਆਪ ਸੋਚੋ ਗੋਪਾਲ ਜੀ, ਨਾ ਤਾਂ ਮੈਂ ਹੁਣ ਦਵਾਈ ਲੈ ਸਕਦੀ ਹਾਂ, ਮੈਡੀਸਨ ਲੈ ਸਕਦੀ ਹਾਂ।
ਹੂੰ
ਹੁਣ ਮੈਂ ਕੀ ਕਰਾਂ ਫਿਰ, ਤੁਸੀਂ ਦੱਸੋ।
ਤੁਸੀਂ ਨਾ ਕੁਛ ਨਹੀਂ ਕਰਨਾ, ਆਪਾਂ ਜਿਹੜਾ ਕੁਛ ਕਰਦੇ ਹੁੰਦੇ ਉਹੀ ਕਰਾਂਗੇ, ਠੀਕ ਹੋ ਜਾਏਗੀ ਤੂੰ ਬਸ।
ਹਾਂ।
ਯਾਦ ਨਹੀਂ ਪਿਛਲੀ ਪਿਛਲੀ ਵਾਰ ਯਾਦ ਹੈ ਤੈਨੂੰ ਜਦੋਂ ਕਸੌਲੀ ਗਏ ਸੀ ਆਪਾਂ?
ਤੁਹਾਡੇ ਵਾਲੀ ਮੈਡੀਸਿਨ, ਹਾਂ, ਤੁਹਾਡੇ ਵਾਲੀ ਮੈਡੀਸਿਨ ਤਾਂ ਮੇਰੇ ਬਹੁਤ ਜ਼ਬਰਦਸਤ ਕੰਮ ਕਰਦੀ ਹੈ ਮੇਰੇ 'ਤੇ।
ਕਸੌਲੀ ਨਹੀਂ ਆਪ ਮੇਰੀ ਗੱਲ ਸੁਣ, ਪਿਛਲੀ ਵਾਰ ਯਾਦ ਨਹੀਂ ਤੈਨੂੰ ਜਦੋਂ ਆਪਾਂ ਉੱਥੇ ਗਏ ਸੀਗੇ? ਕਿੱਥੇ ਸੀ ਟੂਰ ਪਿਛਲੀ ਵਾਰ ਦਾ? ਮੈਂ ਤਾਂ ਰਸਤਾ ਹੀ ਭੁੱਲ ਗਿਆ ਉਹ।
ਪੰਚਕੂਲਾ ਜੀ।
ਪੰਚਕੂਲਾ ਤਾਂ ਆਪਾਂ ਪਹਿਲਾਂ ਰੁਕੇ ਸੀ ਇੱਕ ਨਾਈਟ, ਜਿੱਥੇ ਆਪਾਂ ਰਾਤ ਨੂੰ ਆਪਾਂ ਉਹ ਇਕੱਠੇ ਹੋਏ ਸੀ ਜਦੋਂ ਬੱਚੇ ਸੌਂ ਗਏ ਸੀ ਸਕੂਲ ਵਾਲੇ ਸਾਰੇ, ਆਪਾਂ ਇਕੱਠੇ ਹੋਏ ਸੀ। ਉਹ ਕਿਹੜੀ ਜਗ੍ਹਾ ਸੀ? ਬਾਲਟਾਲ। ਜੰਮੂ ਕਸ਼ਮੀਰ, ਜੰਮੂ ਕਸ਼ਮੀਰ ਦਾ ਟੂਰ ਗਿਆ ਸੀ ਆਪਾਂ, ਬਾਲਟਾਲ ਨਹੀਂ ਰੁਕੇ ਸੀ?
ਅੱਛਾ ਅੱਛਾ। ਅੱਛਾ ਜੀ।
ਕਿੰਨਾ ਵਧੀਆ, ਕਿੰਨਾ ਕਿੰਨਾ ਵਧੀਆ ਵਿਊ ਸੀ ਹਨਾ ਹੋਟਲ ਦਾ ਉਹ ਤਾਂ।
ਹੂੰ ਹੂੰ।
ਹਾਂ, ਉਹ ਜਿਹੀ ਮੈਂ ਫੀਲਿੰਗ ਚਾਹੁੰਦਾ, ਉਹ ਜਿਹੀ ਉਵੇਂ ਦਾ ਤੇਰੇ ਨਾਲ ਟਾਈਮ ਸਪੈਂਡ ਕਰਨਾ।
ਅਰੇ ਸਕੂਲ ਵਾਲਿਆਂ ਨੂੰ ਪੈਸੇ ਵੀ ਤਾਂ ਬਹੁਤ ਬਚੇ ਸੀ ਨਾ ਉਸ ਟਾਈਮ ਤਾਂ, ਫਿਰ ਤਾਂ ਕਰਕੇ ਉਹਨਾਂ ਨੇ ਵਧੀਆ ਹੀ ਸਾਰਾ ਕੁਛ ਕਰਵਾਇਆ ਸੀਗਾ।
ਵਧੀਆ ਸੀ। ਤੇ ਮੈਂ ਰਾਤ ਨੂੰ ਤੈਨੂੰ ਘੰਟੀ ਮਾਰੀ ਸੀ ਤੂੰ ਹੌਲੀ ਕਿਤੇ ਨੇ ਉੱਠ ਕੇ ਮੇਰੇ ਰੂਮ 'ਚ ਆ ਗਈ ਸੀ ਜਦੋਂ, ਹਨਾ।
ਹੂੰ, ਬਸ ਪਤਾ ਨਹੀਂ ਲੱਗਣਾ ਚਾਹੀਦਾ ਕਿਸੇ ਨੂੰ।
thank you ਯਾਰ ਇੰਨਾ ਇੰਨਾ ਨਾ ਨਾ ਨਹੀਂ, thank you ਯਾਰ ਇੰਨਾ।
ਨਾ ਨਾ, Thank you ਨਹੀਂ, thank you ਤਾਂ ਮੈਨੂੰ ਕਹਿਣਾ ਚਾਹੀਦਾ ਕਿ ਤੁਹਾਨੂੰ ਤੁਹਾਨੂੰ ਤੁਸੀਂ ਆਪਣੇ ਇਸ਼ਕ ਨੂੰ, ਆਪਣੇ ਪਿਆਰ ਨੂੰ ਤੇ ਇੰਨਾ ਸੀਕਰਟ ਨਹੀਂ ਰੱਖਦੇ ਹੋਗੇ, ਹਨਾ।
ਹਮ, ਨਹੀਂ ਉਹ ਤਾਂ ਰੱਖਦਾ ਹੀ, ਉਹ ਤਾਂ ਫਰਜ਼ ਬਣਦਾ ਨਾ ਆਪਣਾ। ਹੁਣ ਜੋ ਆਪਾਂ ਪਿਆਰ ਲੁਕ ਛਿਪ ਕੇ ਕਰਾਂਗੇ ਤਾਂ ਫਿਰ ਉਹ ਵੀ ਤਾਂ ਲੁਕ ਛਿਪ ਕੇ ਛੁਪਾ ਕੇ ਰੱਖਣਾ ਪਊਗਾ ਨਾ, ਇਹ ਜੱਗ ਜ਼ਾਹਰ ਥੋੜ੍ਹੀ ਕਰਨਾ ਚਾਹੀਦਾ ਪੈਂਦੇ ਆ। ਉਹ ਪਾਗਲ ਹੁੰਦੇ ਆ, ਪਾਗਲ ਹੁੰਦੇ ਆ ਜਿਹੜੇ ਪਿਆਰ ਨੂੰ ਜੱਗ ਜ਼ਾਹਰ ਕਰ ਦਿੰਦੇ।
ਹਾਂਜੀ।
ਇਹ ਜੱਗ ਜ਼ਾਹਰ ਕਰਨ ਵਾਲੀ ਚੀਜ਼ਾਂ ਹੁੰਦੀਆਂ। ਜਦੋਂ ਮੇਰੀ ਗੱਲ ਸੁਣੋ ਵੀ ਜਿਹੜਾ ਵੀ ਪਿਆਰ ਦੇ, ਮੇਰੀ ਗੱਲ ਸੁਣ, ਮੈਂ
ਅਰੇ ਔਰ ਮੈਨੂੰ ਪਤਾ, ਮੈਨੂੰ ਮੈਂ ਸੁਣਿਆ ਸੀ ਤੁਸੀਂ ਬੀ ਟੈਕ ਕੀਤੀ ਹੋਈ ਹੈਗੀ।
ਕਿਹਦੇ ਅੱਗੇ ਡਿਸਕਸ ਕੀਤੀ ਆ ਮੈਂ?
ਬੀ ਟੈਕ ਕੀਤੀ ਹੋਈ ਤੁਹਾਡੀ।
ਅੱਛਾ, ਬੀਟੈਕ ਤਾਂ ਕੀਤੀ ਹੋਈ ਹੈ ਮੇਰੀ। ਹੁਣ ਮੇਰੀ ਗੱਲ ਸੁਣੋ, ਚਲੋ ਉਹ ਤਾਂ ਮਜਬੂਰੀ ਹੈ ਮੇਰੀ, ਚਲੋ ਬਾਕੀ ਤੈਨੂੰ ਮੈਂ ਇੱਕ ਗੱਲ ਹੋਰ ਦੱਸ ਦਿੰਦਾ ਹੈਗਾ ਵੀ ਜਿਹੜੇ ਪਿਆਰ ਦੇ ਪਲ ਹੁੰਦੇ ਹੈਗੇ ਹਨਾ, ਇਹ ਚੋਰੀ ਛਿਪੇ ਹੁੰਦੇ ਆ ਜਾਂ ਸਰੇਆਮ ਆਪਾਂ ਲੋਕਾਂ ਸਾਹਮਣੇ ਤਾਂ ਨਹੀਂ ਕਰ ਸਕਦੇ। ਇਹ ਤਾਂ ਨਹੀਂ ਲੋਕਾਂ ਸਾਹਮਣੇ ਆਪਾਂ।
ਅਰੇ ਮੈਨੂੰ ਪਤਾ ਤੁਹਾਡੀ ਸਮਝਦਾਰੀ ਦਾ, ਮੈਂ ਤਾਂ ਮੰਨਦੀ ਹੈਗੀ, ਪਰ ਮੈਨੂੰ ਆਏਂ ਆ ਨਾ, ਲੋਕ ਬਦਲ ਦਿੰਦੇ ਆ ਨਾ ਉਂਗਲਾਂ ਲਾ ਕੇ, ਤਾਂ ਕਰਕੇ।
ਹਮ, ਨਾ ਨਾ ਮੇਰੀ ਜਾਨ, ਮੈਂ ਕਦੇ ਲੋਕਾਂ ਨੇ ਉਂਗਲਾਂ।
ਤੁਹਾਨੂੰ ਵੀ ਕਈ ਵਾਰ ਚੰਗਾ ਨਹੀਂ ਲੱਗਦਾ ਨਾ ਜਦੋਂ ਮਹਿੰਦਰ ਮਾਸਟਰ ਹੈ ਜਿਹੜਾ ਮੈਨੂੰ ਬੁਲਾਉਂਦਾ ਬਾਰ ਬਾਰ, ਤੁਹਾਨੂੰ ਨਹੀਂ, ਤੁਸੀਂ ਕਿੰਨਾ ਮੈਨੂੰ ਡਾਂਟਦੇ ਹੁੰਦੇ ਹੋ, ਕਿੰਨਾ ਕਹਿ ਦਿੰਦੇ ਹੋ, ਗੁੱਸੇ ਹੁੰਦੇ ਹੋਗੇ, ਮੈਸੇਜ ਭੇਜਦੇ ਹੋ, ਐਂਗਰੀ ਵਾਲੀ ਉਹ ਇਮੋਜੀ ਭੇਜਦੇ ਹੋਗੇ ਹੈ ਨਾ, ਆਪਣੇ ਇਮੋਸ਼ਨਸ ਜ਼ਾਹਿਰ ਕਰਦੇ ਹੋਗੇ।
ਹਮ, ਇਹ ਜ਼ਰੂਰੀ ਹੈ। ਲੋਕ ਤਾਂ ਪਤਾ ਕੀ ਹੈ, ਲੋਕ ਤਾਂ ਸਿਰਫ ਉੱਥੋਂ ਤੱਕ ਹੀ ਰੱਖਦੇ ਆ, ਪਰ ਅੱਗੋਂ ਫੀਲਿੰਗ ਸਮਝਣ ਵਾਲਾ ਕੋਈ ਕੋਈ ਹੁੰਦਾ। ਤੂੰ ਸਮਝਿਆ ਕਰ, ਸਮਝਦਾਰ ਹੈ ਇਸ ਚੀਜ਼ ਨੂੰ ਹਨਾ।
ਮੈਨੂੰ ਤਾਂ ਐਂ ਤੁਸੀਂ ਕਿਤੇ ਨਾ ਗੱਲਾਂ ਕੀਤੇ ਹੋ ਕਿਸੇ ਦੇ ਨਾਲ ਵੀ ਕਿਤੇ ਜੱਗ ਜ਼ਾਹਿਰ ਨਾ ਕਰ ਦਿਓ ਸਾਰੀਆਂ ਗੱਲਾਂ।
ਨਾ ਨਾ, ਮੈਂ ਕੋਈ ਜੱਗ ਜ਼ਾਹਰ ਨਹੀਂ ਕਰਦਾ। ਮੈਂ ਤਾਂ ਤੈਨੂੰ ਇਹੀ ਪੁੱਛਦਾ ਸੀ ਵੀ ਮੇਰਾ ਬਹੁਤ ਮਿਸ ਕੀਤਾ ਹੈ ਤੈਨੂੰ ਸਕੂਲ 'ਚ, ਤੇ ਅੱਜ ਤੂੰ ਆਈ ਨਹੀਂ, ਤੇ ਕੱਲ੍ਹ ਨੂੰ ਆ ਜੀ ਬਸ, ਚਾਹੇ ਮੈਡੀਸਨ ਲੈ ਆ ਜੀ ਸ਼ਾਮ ਨੂੰ, ਠੀਕ ਹੈ ਨਾ।
ਸੋਰੀ ਗੋਪਾਲ, ਮੈਂ ਨਾ ਥੋੜ੍ਹੀ ਬੱਚਿਆਂ ਵਾਂਗੂ ਹੋ ਗਈ, ਬੱਚਿਆਂ 'ਚ ਰਹਿ ਰਹਿ ਕੇ ਨਾ ਥੋੜ੍ਹਾ ਜਿਹਾ ਮੇਰਾ ਵੀ ਉਹ ਮਾਇੰਡ ਰਹਿੰਦਾ ਹੈਗਾ ਥੋੜ੍ਹਾ।
ਹਮ, ਜੇ ਤੂੰ ਨਾ ਨਾ ਆਈ ਕੱਲ੍ਹ ਨੂੰ ਤਾਂ ਮੈਂ ਵੀ ਇੱਥੋਂ ਜੋਬ ਛੱਡ ਦੂੰਗਾ ਫਿਰ ਫਿਰ ਤੂੰ ਰੋਏਂਗੀ ਫਿਰ।
ਨਹੀਂ ਨਹੀਂ, ਐਵੇਂ ਨਹੀਂ, ਜੋਬ ਜੂਬ ਨਹੀਂ ਛੱਡਣੀ ਜੀ।
ਹਮ, ਤੇ ਤੈਨੂੰ ਮੈਂ ਕਹਿ ਤਾ ਤਿਆਰ ਹੋ ਜਾ ਦਵਾਈ ਦਵੂਈ ਲੈ ਕੇ, ਤੇ ਆਪਣਾ ਟੂਰ ਹੈਗਾ ਤੇ ਤੂੰ ਮਿਸ ਨਹੀਂ ਕਰਨਾ, ਠੀਕ ਹੈ ਨਾ?
ਠੀਕ ਹੈ ਗੋਪਾਲ।
ਓ ਓਕੇ ਓਕੇ ਹਮ।
ਓਕੇ।